ਗਮਦੂਰ ਹੋਣਾਂ ਦੇ ਇਸ਼ਾਰੇ ਤੇ ਗਿਆ ਐਮਐਲਏ, ਰਾਤ ਦੇ ਪੌਣੇ ਦਸ ਵਜੇ ਗਿਆ ਸਰਪੰਚ ਦੇ ਘਰੇ। ਇੱਕ ਪਾਸੇ ਦਾ ਸੁਰਮਾ ਇਹਨਾਂ ਦਾ ਨਿਕਲਦਾ ਨਹੀਂ, ਦੂਜੇ ਪਾਸੇ ਪੰਗਾ ਲੈਣ ਨੂੰ ਫਿਰਦੇ ਆ। ਅਸਲ 'ਚ ਭਗਵੰਤ ਮਾਨ ਦੇ ਢਿੱਡ ਪੀੜ ਇਸ ਗੱਲ ਦੀ ਹੁੰਦੀ ਆ, ਇਹ ਸਰਕਾਰ ਗੁੰਡਿਆਂ ਦੀ ਸਰਕਾਰ ਆ। ਸਗੋਂ ਸਾਡੇ ਮਜ਼ਦੂਰਾਂ ਤੇ ਹਮਲਾ ਹੋਇਆ ਇੱਥੋਂ ਦਾ, ਚਾਹੇ ਐਸਐਸਪੀ ਆ ਚਾਹੇ ਡੀਸੀ ਆ ਉੱਤੇ, ਤੇ ਉਸ ਇਨਕਲਾਬ ਦੀ ਇੱਕ ਐਗਜ਼ਾਮਪਲ ਉਹ ਦਿੰਦੇ ਸੀ ਕਿ ਸਾਡੀ ਸਰਕਾਰ ਆ ਜਿਹੜੀ, ਇਹ ਚੰਡੀਗੜ੍ਹ ਦੇ ਦਫ਼ਤਰਾਂ ਚੋਂ ਜਾਂ ਜ਼ਿਲ੍ਹਾ ਦੇ ਦਫ਼ਤਰਾਂ ਚੋਂ ਨਹੀਂ ਚੱਲਿਆ ਕਰੂਗੀ, ਇਹ ਸਰਕਾਰ ਚੱਲਿਆ ਕਰੇਗੀ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ। ਪਿੰਡਾਂ ਦੇ ਲੋਕ ਜਿਸ ਤਰੀਕੇ ਦੇ ਨਾਲ ਮੰਗ ਕਰਨਗੇ, ਜਿਸ ਤਰੀਕੇ ਦੇ ਨਾਲ ਆਪਣੇ ਮਤੇ ਪਾਉਣਗੇ, ਉਹਦੇ ਹਿਸਾਬ ਦੇ ਨਾਲ ਹੀ ਫੈਸਲੇ ਲਾਗੂ ਕੀਤੇ ਜਾਣਗੇ। ਪਰ ਅਫਸੋਸ ਇਹ ਕਿ ਗੱਦੀ ਤੇ ਬੈਠਦਿਆਂ ਸਾਰ ਭਾਵੇਂ ਸਿਰ ਦੇ ਪੱਗ ਦੇ ਵਿੱਚ ਸਿਰ ਉਹਦਾ ਜਿਹੜਾ ਫਸਾਇਆ ਹੋਇਆ ਭਗਵੰਤ ਮਾਨ ਨੇ ਆਪਣਾ, ਉਹਦੇ ਉੱਤੇ ਪੀਲੀ ਦਸਤਾਰ ਸਜਾਈ ਹੋਈ ਹੈ, ਪਰ ਉਸ ਪੀਲੀ ਦਸਤਾਰ ਦੇ ਥੱਲੇ ਜਨਰਲ ਡਾਇਰ ਦਾ ਸਿਰ ਉਹਦੇ ਅੰਦਰ। ਤੇ ਇਸੇ ਵਜ੍ਹਾ ਕਰਕੇ ਆ ਚਾਹੇ ਚੰਦ ਭਾਨ ਦੇ ਮਜ਼ਦੂਰਾਂ ਤੇ ਜ਼ਬਰ ਦਾ ਮਸਲਾ ਹੋਵੇ, ਜਿਵੇਂ ਅਕਾਲੀਆਂ ਦੇ ਕਾਂਗਰਸੀਆਂ ਦੇ ਰਾਜ ਦੇ ਦੌਰਾਨ ਡਾਂਗ ਖੜਕਦੀ ਰਹੀ, ਉਹੋ ਹੀ ਕੁਝ ਭਗਵੰਤ ਮਾਨ ਦੀ ਹਕੂਮਤ ਦੇ ਰਾਜ ਦੇ ਵਿੱਚ ਹੋ ਰਿਹਾ। ਆ ਧਰਨੇ ਦੀ ਜਾਣਕਾਰੀ ਬਹੁਤ ਦਿਨਾਂ ਦੀ ਆ, ਪਰ ਇੱਥੇ ਜ਼ਿੰਮੇਵਾਰ ਅਧਿਕਾਰੀ ਕੋਈ ਨਹੀਂ। ਪਿੰਡਾਂ 'ਚ ਉਹਦਾ ਸਰਕਾਰ ਨੇ ਕੀ ਚੱਲਣਾ? ਸਰਕਾਰ ਇਹਨਾਂ ਦੇ ਦਫ਼ਤਰਾਂ 'ਚੋਂ ਵੀ ਨਹੀਂ ਚੱਲਦੀ, ਤੇ ਇੱਕ ਤਰੀਕੇ ਨਾਲ ਪਿੰਡਾਂ 'ਚੋਂ ਹੋਰ ਹਿਸਾਬ ਨਾਲ ਚੱਲਣ ਲਾਤੀ ਭਗਵੰਤ ਮਾਨ ਨੇ ਸਰਕਾਰ, ਕਿ ਜਿਹੜੇ ਪਿੰਡਾਂ ਦੇ ਚੌਧਰੀ ਆ, ਚਾਹੇ ਉਹ ਗਮਦੂਰ ਵਰਗੇ ਹੋਣ, ਚਾਹੇ ਕੋਈ ਹੋਰ ਜਗੀਰੂ ਘੜੰਮ ਚੌਧਰੀ ਹੋਣ, ਸਰਕਾਰ ਨੂੰ ਉਹ ਚਲਾਉਣਗੇ, ਸਰਕਾਰ ਨੂੰ ਉਹ ਉਂਗਲਾਂ ਤੇ ਨਚਾਉਣਗੇ। ਤੇ ਜਿਵੇਂ ਉਹ ਗਮਦੂਰ ਹੋਰੀਂ ਨਚਾ ਰਹੇ ਉਹਨਾਂ ਨੂੰ, ਉਸੇ ਤਰੀਕੇ ਦੇ ਨਾਲ ਇਹਦੇ ਐਮਐਲਏ ਨੱਚਦੇ ਆ, ਉਸੇ ਤਰੀਕੇ ਨਾਲ ਇਹਨਾਂ ਦੀ ਅਫਸਰਸ਼ਾਹੀ ਹੋਵੇ, ਐਸਐਸਪੀ ਹੋਵੇ, ਡੀਸੀ ਹੋਵੇ, ਚਾਹੇ ਕੋਈ ਹੋਰ ਅਧਿਕਾਰੀ ਹੋਣ, ਉਹ ਨੱਚ ਰਹੇ ਆ। ਇਸ ਕਰਕੇ ਭੈਣੋ ਤੇ ਭਰਾਵੋ, ਦੂਜੀਆਂ ਸਰਕਾਰਾਂ ਦੇ ਮਾਮਲੇ ਦੇ ਵਿੱਚ ਸਾਡਾ ਭੁਲੇਖਾ ਸੱਤਰ ਪਝੱਤਰ ਵਰ੍ਹਿਆਂ ਦੇ ਵਿੱਚ ਨਿਕਲਿਆ, ਪਰ ਇਸ ਸਰਕਾਰ ਦਾ ਭੁਲੇਖਾ ਤਿੰਨ ਸਾਲਾਂ ਤੋਂ ਪਹਿਲਾਂ ਪਹਿਲਾਂ ਨਿਕਲ ਗਿਆ ਲੋਕਾਂ ਦੇ ਵਿੱਚੋਂ ਕਿ ਇਹ ਸਰਕਾਰ ਕਿਹਦੀ ਆ। ਇਹ ਸਰਕਾਰ ਗੁੰਡਿਆਂ ਦੀ ਸਰਕਾਰ ਆ, ਇਹ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ। ਚੰਦ ਭਾਨ ਦੇ ਵਿੱਚ ਜੋ ਕੁਝ ਵਾਪਰਿਆ, ਮੇਰੇ ਤੋਂ ਪਹਿਲੇ ਬੁਲਾਰੇ ਬਹੁਤ ਕੁਝ ਦੱਸ ਕੇ ਗਏ ਆ, ਕਹਿ ਕੇ ਗਏ ਆ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਗੋਲੀਆਂ ਚੱਲੀਆਂ, ਮਜ਼ਦੂਰਾਂ ਦੇ ਘਰਾਂ ਦੀ ਲੁੱਟਮਾਰ ਕੀਤੀ ਗਈ, ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਗਈ। ਪਰ ਇੱਥੋਂ ਦੀ ਪੁਲਿਸ ਨੇ ਆ ਸਾਨੂੰ ਹੁਣੇ ਹੁਣੇ ਜਾਣਕਾਰੀ ਮਿਲੀ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਆਏ, ਉਹਨਾਂ ਦਾ ਕਹਿੰਦੇ ਧੱਕੇ ਨਾਲ ਹੁਣ ਸਮਾਨ ਚੁਕਾਉਣ ਲੱਗੇ ਹੋਏ ਆ। ਇਹ ਇੱਕ ਪਾਸੇ ਦਾ ਸੁਰਮਾ ਇਹਨਾਂ ਦਾ ਨਿਕਲਦਾ ਨਹੀਂ, ਦੂਜੇ ਪਾਸੇ ਪੰਗਾ ਲੈਣ ਨੂੰ ਫਿਰਦੇ ਆ। ਅਸੀਂ ਇੱਥੋਂ ਇਹ ਚੇਤਾਵਨੀ ਦੇਣੀ ਚਾਹੁੰਦੇ ਆ, ਇਹਨਾਂ ਅਧਿਕਾਰੀਆਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਸ ਕਿਸਮ ਦੀ ਗੁੰਡਾਗਰਦੀ ਬੰਦ ਕਰੋ, ਨਹੀਂ ਇਹ ਚੰਦ ਭਾਨ ਦੇ ਨਾਲ ਨਾਲ ਇਹ ਮਸਲਾ ਨਾਲ ਹੀ ਗੁੰਦਿਆ ਜਾਣਾ ਹੈ। ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਇੱਥੋਂ ਦੀ ਪੁਲਿਸ ਤੇ ਗਮਦੂਰ ਹੋਣਾਂ ਨੇ ਜਿਹੜੀ ਗੁੰਡਾਗਰਦੀ ਕੀਤੀ, ਉਹ ਰਲ ਕੇ ਕੀਤੀ ਆ। ਇਸੇ ਕਰਕੇ ਇੱਥੋਂ ਦੀ ਪੁਲਿਸ ਆ ਜਿਹੜੀ, ਉਹਨਾਂ ਦੇ ਇਸ਼ਾਰਿਆਂ ਤੇ ਨੱਚਦੀ ਆ। ਅਸੀਂ ਨਹੀਂ ਕਹਿ ਰਹੇ ਕਿ ਪੁਲਿਸ ਗੁੰਡਾਗਰਦੀ ਕਰਦੀ ਆ। ਇਲਾਹਾਬਾਦ ਦੇ ਹਾਈ ਕੋਰਟ ਦੇ ਜੱਜ ਨੇ ਲਿਖਤੀ ਟਿੱਪਣੀ ਕੀਤੀ ਕਿ ਦੇਸ਼ ਦੇ ਅੰਦਰ ਜੇ ਕੋਈ ਸਭ ਤੋਂ ਵੱਧ ਗੁੰਡਾ ਗਰੋਹ ਆ, ਉਹ ਜਥੇਬੰਦ ਵੀ ਔਰ ਵਰਦੀਧਾਰੀ ਵੀ ਆ, ਤਾਂ ਇਸ ਦੇਸ਼ ਦੀ ਪੁਲਿਸ ਆ। ਇਸ ਕਰਕੇ ਜਦੋਂ ਹਾਈ ਕੋਰਟਾਂ ਦੇ ਮੈਜਿਸਟ੍ਰੇਟ, ਹਾਈ ਕੋਰਟਾਂ ਦੇ ਚੀਫ ਜਸਟਿਸ ਇਹਨਾਂ ਹਕੂਮਤਾਂ ਤੇ ਇੱਥੋਂ ਦੀ ਪੁਲਿਸ ਦੇ ਬਾਰੇ ਇਸ ਕਿਸਮ ਦੇ ਬਿਆਨ ਦੇਣ, ਇਸ ਕਿਸਮ ਦੇ ਫੈਸਲੇ ਜਾਰੀ ਕਰਨ, ਤਾਂ ਭਰਾਵੋ ਸਪਸ਼ਟ ਕਿ ਇੱਥੇ ਲੋਕ ਰਾਜ ਨਹੀਂ ਹੈ ਜਿਹਦਾ ਸਾਨੂੰ ਪਾਠ ਪੜ੍ਹਾਇਆ ਜਾਂਦਾ ਹੈ, ਜਿਹਦੇ ਬਾਰੇ ਸਾਨੂੰ ਕਿਹਾ ਜਾਂਦਾ ਹੈ ਕਿ ਇੱਥੇ ਕਾਨੂੰਨ ਦਾ ਰਾਜ ਆ, ਇੱਥੇ ਸੰਵਿਧਾਨ ਦੇ ਮੁਤਾਬਕ ਕੰਮ ਹੁੰਦੇ ਆ। ਪਰ ਆ ਸਾਡੇ ਮਜ਼ਦੂਰ ਆ ਜਿਹੜੇ, ਇਹਨਾਂ ਨੂੰ ਨਾ ਕਿਸੇ ਸੰਵਿਧਾਨ ਦੇ ਮੁਤਾਬਕ ਕੋਈ ਹੱਕ ਦਿੱਤੇ ਜਾਂਦੇ ਆ, ਨਾ ਇਹਨਾਂ ਦੇ ਨਾਲ ਕੋਈ ਉਸ ਤਰ੍ਹਾਂ ਦਾ ਇਨਸਾਫ ਹੁੰਦਾ ਹੈ। ਜੇ ਕਾਨੂੰਨ ਦਾ ਰਾਜ ਆ ਤਾਂ ਫੇਰ ਉੱਨੀ ਸੌ ਬਹੱਤਰ ਦਾ ਕਾਨੂੰਨ ਬਣਿਆ ਹੋਇਆ ਹੈ ਕਿ ਕੋਈ ਬੰਦਾ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾਗਾ। ਤੇ ਇਹ ਗਮਦੂਰੇ ਕੇ ਲਾਣੇ ਦੇ ਕੋਲੇ ਲੋਕਾਂ ਦਾ ਖੂਨ ਚੂਸ ਚੂਸ ਕੇ ਲਗਭਗ ਤੀਹ ਏਕੜ ਜ਼ਮੀਨ ਬਣਾਈ ਹੋਈ ਆ। ਇਹ ਸਾਡੀ ਰਿਪੋਰਟ ਨਹੀਂ ਕਹਿੰਦੀ, ਇਹ ਗਮਦੂਰ ਨੇ ਖੁਦ ਟੀਵੀ ਦੇ ਉੱਤੇ ਕਿਹਾ ਹੋਇਆ ਹੈ। ਜੇ ਇੱਥੋਂ ਦੀ ਐਸਐਸਪੀ ਦੇ ਵਿੱਚ ਇੱਥੋਂ ਦੀ ਡੀਸੀ ਦੇ ਵਿੱਚ ਮਾੜਾ ਮੋਟਾ ਵੀ ਕੋਈ ਕਾਨੂੰਨ ਦਾ ਕਣ ਬਚਿਆ ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਨਜਾਇਜ਼ ਬਣਾਈ ਹੋਈ ਉਹ ਜ਼ਮੀਨ ਕਾਨੂੰਨ ਦੇ ਮੁਤਾਬਕ ਜ਼ਬਤ ਕੀਤੀ ਜਾਵੇ ਤੇ ਉਹ ਲੋਕਾਂ 'ਚ ਵੰਡੀ ਜਾਵੇ। ਕਾਨੂੰਨ ਬਣਿਆ ਹੋਇਆ ਹੈ ਕਿ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਜ਼ਮੀਨ ਆ ਜਿਹੜੀ, ਉਹ ਖੇਤ ਮਜ਼ਦੂਰਾਂ ਨੂੰ ਸਸਤੇ ਭਾਅ ਠੇਕੇ ਤੇ ਦਿੱਤੀ ਜਾਊਗੀ। ਪਰ ਉਸ ਕਾਨੂੰਨ ਦੇ ਬਾਵਜੂਦ ਆ ਸਾਡੇ ਮਜ਼ਦੂਰ ਜਦੋਂ ਪੰਚਾਇਤੀ ਜ਼ਮੀਨ ਠੇਕੇ ਤੇ ਲੈਣ ਦੀ ਗੱਲ ਕਰਦੇ ਆ ਤਾਂ ਇਹਨਾਂ ਦੇ ਘੜੰਮ ਚੌਧਰੀ ਅੱਗੇ ਆਉਂਦੇ ਆ, ਸਾਡੇ ਹੀ ਭਾਈਚਾਰੇ ਦੇ ਕਿਸੇ ਬੰਦੇ ਨੂੰ ਖੜਾ ਕਰਦੇ ਆ, ਉਹਦੇ ਨਾਂ ਦੇ ਉੱਤੇ ਬੋਲੀ ਦਿੰਦੇ ਆ ਤੇ ਉਦੋਂ ਬਾਅਦ ਦੇ ਵਿੱਚ ਜ਼ਮੀਨ ਖੁਦ ਵਾਹੁੰਦੇ ਆ। ਇਸ ਵਾਸਤੇ ਸਾਡੇ ਮਜ਼ਦੂਰ ਲੜਦੇ ਆ, ਉਹ ਚਾਹੇ ਮੁਕਤਸਰ ਦੇ ਮਜ਼ਦੂਰ ਹੋਣ, ਉਹ ਚਾਹੇ ਸੰਗਰੂਰ ਦੇ ਮਜ਼ਦੂਰ ਹੋਣ, ਤੇ ਇਸ ਕਾਨੂੰਨ ਨੂੰ ਲਾਗੂ ਕਰਨ ਵਾਲੇ ਮਜ਼ਦੂਰਾਂ ਦੇ ਉੱਤੇ ਜ਼ਬਰ ਢਾਇਆ ਜਾਂਦਾ ਹੈ, ਕਾਨੂੰਨ ਨੂੰ ਨਹੀਂ ਲਾਗੂ ਕੀਤਾ ਜਾਂਦਾ। ਜਦੋਂ ਸੰਗਰੂਰ ਦੇ ਪਿੰਡ ਝਲੂਰ ਦੇ ਅੰਦਰ ਉਥੋਂ ਦੇ ਖੇਤ ਮਜ਼ਦੂਰ ਇਹ ਮੰਗ ਕਰਨ ਵਾਸਤੇ ਜਾਂਦੇ ਆ ਕਿ ਕਾਨੂੰਨ ਦੇ ਮੁਤਾਬਕ ਆਹ ਜ਼ਮੀਨ ਸਾਡੀ ਆ, ਅਸੀਂ ਇਹਨੂੰ ਠੇਕੇ ਤੇ ਲੈਣਾ ਹੈ, ਪੱਕੇ ਤੌਰ ਤੇ ਜ਼ਮੀਨ ਦੀ ਵੰਡ ਕਰਨੀ ਤਾਂ ਬਾਹਲੀ ਦੂਰ ਦੀ ਗੱਲ ਆ ਭਰਾਵੋ। ਉਹ ਠੇਕੇ ਤੇ ਦੇਣ ਨੂੰ ਤਿਆਰ ਨਹੀਂ ਹੋਏ, ਸਗੋਂ ਸਾਡੇ ਮਜ਼ਦੂਰਾਂ ਤੇ ਹਮਲਾ ਹੋਇਆ। ਕਿਰਤੀ ਕਿਸਾਨ ਯੂਨੀਅਨ ਵਾਲੇ ਸਾਥੀ ਨਿਰਭੈ ਸਿੰਘ ਢੁੱਡੀਕੇ ਹੋਣੀਂ ਉਹਨਾਂ ਮਜ਼ਦੂਰਾਂ ਦੇ ਨਾਲ ਸੀ, ਉਹਨਾਂ ਸਭਨਾਂ ਤੇ ਹਮਲਾ ਹੋਇਆ। ਸਾਡੀ ਇੱਕ ਪਚੱਤਰ ਅੱਸੀ ਸਾਲਾਂ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਉਦੋਂ ਵੀ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਨੇ ਗੁੰਡਿਆਂ ਦਾ ਪੱਖ ਪੂਰਿਆ। ਉਸੇ ਰਾਤ ਜਦੋਂ ਸਾਨੂੰ ਪਤਾ ਲੱਗਿਆ, ਉਦੋਂ ਆ ਜਿਵੇਂ ਅਮੋਲਕ ਐਮਐਲਏ ਕਹਿੰਦਾ ਮੈਂ ਦਲਿਤਾਂ ਦੇ ਵਿੱਚੋਂ ਆ, ਬਾਦਲ ਦਾ ਰਾਜ ਸੀ ਭਰਾਵੋ, ਬਾਦਲ ਦਾ ਪ੍ਰਿੰਸੀਪਲ ਸੈਕਟਰੀ ਸੀ ਐਸ ਕੇ ਸੰਧੂ, ਉਹ ਵੀ ਕਹਿੰਦਾ ਸੀ ਕਿ ਮੈਂ ਮਜ਼ਦੂਰਾਂ ਦਾ ਮੁੰਡਾ ਏ। ਮੈਂ ਉਹਨੂੰ ਫੋਨ ਕੀਤਾ ਕਿ ਉੱਥੇ ਮਜ਼ਦੂਰਾਂ ਦੇ ਉੱਤੇ ਜ਼ਬਰ ਢਾਇਆ ਜਾ ਰਿਹਾ ਹੈ, ਧੱਕੇਸ਼ਾਹੀ ਹੋ ਰਹੀ ਆ। ਉਹ ਮੈਨੂੰ ਕਹਿੰਦਾ ਪੰਜ ਮਿੰਟਾਂ ਦੇ ਬਾਅਦ ਮੈਂ ਫੋਨ ਕਰਦਾ ਤੁਹਾਨੂੰ ਦੁਬਾਰਾ। ਦੁਬਾਰਾ ਬਾਦਲ ਦੇ ਪ੍ਰਿੰਸੀਪਲ ਸੈਕਟਰੀ ਦਾ ਫੋਨ ਆਉਂਦਾ, ਮੈਨੂੰ ਕਹਿੰਦਾ ਐਸਡੀਐਮ ਦਾ ਨੰਬਰ ਭੇਜਦਾ ਮੈਂ ਤੁਹਾਨੂੰ, ਸਾਡਾ ਐਸਡੀਐਮ ਉੱਥੇ ਤੈਨਾਤ ਆ। ਜਿਹੜੇ ਮਜ਼ਦੂਰ ਘਰਾਂ ਦੇ ਵਿੱਚ ਡਰੇ ਹੋਏ ਆ, ਸਹਿਮੇ ਹੋਏ ਆ, ਤੁਸੀਂ ਇਹਨਾਂ ਨੂੰ ਉੱਥੇ ਭੇਜੋ ਧਰਮਸ਼ਾਲਾ ਦੇ ਵਿੱਚ। ਮੈਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਇਹਦੇ ਬਾਰੇ ਸੂਚਿਤ ਕੀਤਾ ਕਿ ਫੈਸਲਾ ਇੱਥੋਂ ਦੀ ਹਾਲਤ ਮੁਤਾਬਕ ਤੁਸੀਂ ਲਓ। ਜਦੋਂ ਉਹਨਾਂ ਨੇ ਚੈੱਕ ਕਰਨ ਦੇ ਵਾਸਤੇ ਕੁਝ ਮਜ਼ਦੂਰਾਂ ਨੂੰ ਬਾਹਰ ਭੇਜਿਆ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਕਰਦੀ ਹੈ ਕਿ ਪੁਲਿਸ ਉਹਨਾਂ ਦੇ ਜ਼ਬਰ ਢਾਉਂਦੀ ਆ, ਤਾਂ ਉਹੀ ਹੋਇਆ ਜਿਹਦਾ ਖਦਸ਼ਾ ਸੀ। ਸਾਡੇ ਉਹਨਾਂ ਮਜ਼ਦੂਰਾਂ ਨੂੰ ਫੜ ਫੜ ਕੇ ਥਾਣਿਆਂ ਦੇ ਵਿੱਚ ਡੱਕ ਦਿੱਤਾ ਗਿਆ। ਉਸੇ ਮੌਕੇ ਰਾਤ ਨੂੰ ਕਿਸਾਨ ਜਥੇਬੰਦੀ ਉਗਰਾਹਾਂ ਵਾਲੇ ਆਗੂ ਜਾਂਦੇ ਆ, ਕਾਫੀ ਵੱਡੇ ਹਿੱਸੇ ਨੂੰ ਛਡਾ ਲਿਆਂਦੇ ਆ, ਪਰ ਇਹਦੇ ਬਾਵਜੂਦ ਵੱਡੀ ਗਿਣਤੀ ਮਜ਼ਦੂਰਾਂ ਨੂੰ ਫੜ ਕੇ ਥਾਣਿਆਂ 'ਚ ਡੱਕ ਦਿੱਤਾ ਜਾਂਦਾ ਹੈ।
ਵਿੱਕੀ ਓਏ, ਵਿੱਕੀ ਨੂੰ ਉਰੇ ਫੜ ਫੜ ਦੋ।
ਉੱਥੇ ਵੀ ਸੰਘਰਸ਼ ਚੱਲਦਾ ਹੈ ਔਰ ਉਸ ਸੰਘਰਸ਼ ਦੀ ਬਦੌਲਤ ਮੁੜ ਕੇ ਆ ਜਿਹੜੇ ਦੋਸ਼ੀ ਸੀ, ਜਿਨ੍ਹਾਂ ਨੇ ਸਾਡੀ ਮਾਂ ਦਾ ਕਤਲ ਕੀਤਾ, ਉਹਨਾਂ ਦੇ ਪਰਚੇ ਦਰਜ ਹੋਏ, ਮਾਫੀਆਂ ਮੰਗਣੀਆਂ ਪਈਆਂ, ਆਖਰ ਲਿਖ ਕੇ ਸਮਝੌਤਾ ਕਰਨਾ ਪਿਆ ਉਹਨਾਂ ਨੂੰ। ਇਹ ਗਮਦੂਰ ਹੋਣਾਂ ਨੂੰ ਵੀ ਭੁਲੇਖਾ ਹੋ ਸਕਦਾ ਹੈ। ਇਸ ਲਈ ਭੈਣੋ ਤੇ ਭਰਾਵੋ, ਅੱਜ ਆਪਾਂ ਜਿਹੜਾ ਕਿ ਤੈਅ ਕਰਕੇ ਆਏ ਆ, ਬਿਨਾਂ ਸ਼ੱਕ ਕਹਿਤਾ ਇਹਨਾਂ ਨੇ ਅਧਿਕਾਰੀਆਂ ਨੇ ਕਿ ਸਾਨੂੰ ਸਾਡੀਆਂ ਮਾਵਾਂ ਤੇ ਤਰਸ ਆਉਂਦਾ।
ਜਿਹੜੇ ਬੰਦੇ ਨੂੰ ਕੋਟਕਪੂਰਿਓਂ ਫੋਨ ਆਇਆ ਵੀ ਪ੍ਰਸ਼ਾਸਨ ਸਮਾਨ ਚੁੱਕੀ ਜਾਂਦਾ, ਉਹ ਦਵੇ ਨੰਬਰ। ਨਹੀਂ ਨਿਹਾਲ, ਅਸੀਂ ਸਾਰਿਆਂ ਨਾਲ ਗੱਲ ਕਰ ਲਈ, ਕੋਈ ਕਿਸੇ ਨੇ ਕੋਈ ਨਹੀਂ ਚੀੜਿਆ ਗਿਆ।
ਚਲੋ, ਪ੍ਰਸ਼ਾਸਨਿਕ ਅਧਿਕਾਰੀ ਕਹਿਣਾ ਆ ਕਿ ਪ੍ਰਵਾਸੀ ਮਜ਼ਦੂਰਾਂ ਦਾ ਕੋਈ ਸਮਾਨ ਦਾ ਨੁਕਸਾਨ ਨਹੀਂ ਹੋਇਆ, ਅਸੀਂ ਕਨਫਰਮ ਕਰ ਲਿਆ, ਇਸ ਕਰਕੇ ਬੈਠ ਜਾਓ। ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਗਮਦੂਰ ਹੋਣਾਂ ਨੂੰ ਜਿਹੜਾ ਇੱਕ ਭੁਲੇਖਾ ਹੋ ਸਕਦਾ ਹੈ ਕਿ ਸਾਡੇ ਤਾਂ ਵਾਹ ਵੱਲ ਨਹੀਂ ਕੋਈ ਝਾਕਦਾ, ਸਾਡੀ ਤਾਂ ਪਿੱਠ ਤੇ ਅਮੋਲਕ, ਸਾਡੀ ਤਾਂ ਹਮਾਇਤ ਦੇ ਉੱਤੇ ਗੁਰਦਿੱਤ ਸੇਖੋਂ ਆ।
ਕੁਛ ਤਾਂ ਵਿੱਚ ਊਂ ਹੀ ਭਿਆਲ ਪਾ ਦਿੰਦੇ ਆ। ਜੂੜੀਅਰ ਜੂੜੀਅਰ ਚ ਆਈ ਨਹੀਂ ਆਪਣੇ ਕੋਲ। ਹੂੰ ਜੂੜੀਅਰ ਚ ਆਈ ਨਹੀਂ। ਮੰਗਾਵਾਂ ਕਿਹੜੀ?
ਮੈਂ ਕਹਿਣਾ ਚਾਹਣਾ ਇਹਨਾਂ ਨੂੰ ਕਿ ਜਿਹੜੇ ਉਥੋਂ ਦੇ ਝਲੂਰ ਦੇ ਦੋਸ਼ੀ ਸੀ, ਉਹਨਾਂ ਨੂੰ ਵੀ ਭੁਲੇਖਾ ਸੀ ਕਿ ਪਰਮਿੰਦਰ ਢੀਂਡਸਾ ਤੇ ਵਿਰੋਧੀ ਧਿਰ ਦੀ ਨੇਤਾ ਰਜਿੰਦਰ ਕੌਰ ਭੱਠਲ ਸਾਡੇ ਨਾਲ ਖੜੇ ਆ, ਪਰ ਉਦੋਂ ਬਾਅਦ ਦੇ ਵਿੱਚ ਉਹਨਾਂ ਸਭਨਾਂ ਨੂੰ ਜੇਲ੍ਹ ਦੀਆਂ ਸੀਖਾਂ ਦੇ ਪਿੱਛੇ ਡੱਕਿਆ ਗਿਆ ਤੇ ਲਿਖ ਕੇ ਸਮਝੌਤਾ ਕਰਨ ਵਾਸਤੇ ਮਜਬੂਰ ਹੋਣਾ ਪਿਆ ਉਹਨਾਂ ਨੂੰ। ਇਸ ਲਈ ਇਹ ਮਤ ਸੋਚੇ ਪ੍ਰਸ਼ਾਸਨ ਜਾਂ ਇੱਥੋਂ ਦਾ ਜਿਹੜਾ ਵੀ ਕੋਈ ਐਮਐਲਏ ਆ, ਕੱਲ ਇਹ ਗਿਆ ਗਮਦੂਰ ਹੋਣਾਂ ਦੇ ਇਸ਼ਾਰੇ ਤੇ ਗਿਆ ਐਮਐਲਏ, ਰਾਤ ਦੇ ਪੌਣੇ ਦਸ ਵਜੇ ਗਿਆ ਸਰਪੰਚ ਦੇ ਘਰੇ, ਚੋਰ ਹੋ ਗਿਆ। ਇਹਨਾਂ ਦੇ ਲੋਕਾਂ ਦੀ ਹਾਲਤ ਕੀ ਬਣ ਚੁੱਕੀ ਹੈ। ਕਹਿਣ ਨੂੰ ਇਹ ਐਮਐਲਏ ਮਜ਼ਦੂਰਾਂ ਦੇ ਵਿੱਚੋਂ ਆ, ਪਰ ਮਜ਼ਦੂਰ ਵਿਹੜੇ ਦੇ ਵਿੱਚ ਮੂੰਹ ਛੁਪਾ ਕੇ ਜਾਣਾ ਪੈ ਰਿਹਾ ਇਸ ਐਮਐਲਏ ਨੂੰ। ਇਹਦੀ ਇਹ ਹਿੰਮਤ ਨਹੀਂ ਪਈ ਕਿ ਚੰਦ ਭਾਨ ਦੇ ਵਿੱਚ ਦਿਨ ਵੇਲੇ ਜਾ ਸਕੇ। ਜੇ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੁੰਦਾਗਾ ਤਾਂ ਇਹ ਅਮੋਲਕ ਸਿੰਘ ਐਮਐਲਏ ਸਮਝ ਲੈ ਕਿ ਆਉਣ ਵਾਲੇ ਦਿਨ ਲੋਕਾਂ ਦੇ ਦਿਨ ਹੋਣੇ ਆ, ਇਹ ਜੋਕਾਂ ਦੇ ਦਿਨ ਲਾਦੇ ਜਾਣੇ ਆ। ਆਪ ਪਾਰਟੀ ਦਾ ਜਿਹੜਾ ਮੁੱਖ ਮੰਤਰੀ ਆ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉਹ ਜਿਹੜੀਆਂ ਗੱਲਾਂ ਕਹਿੰਦਾ ਸੀ, ਅੱਜ ਉਹ ਸਾਰੀਆਂ ਦੀਆਂ ਸਾਰੀਆਂ ਉਹਦੇ ਤੇ ਖੁਦ ਤੇ ਲਾਗੂ ਹੁੰਦੀਆਂ, ਉਹਦੇ ਗਲਾਂ ਵਿੱਚ ਪੂਰੀ ਤਰ੍ਹਾਂ ਫਿੱਟ ਆਉਂਦੀਆਂ। ਕਹਿੰਦਾ ਹੁੰਦਾ ਸੀ ਉਹ ਕਿ ਜੇ ਮੁੱਖ ਮੰਤਰੀਆਂ ਨੂੰ ਬਾਹਲਾ ਖਤਰਾ ਲੱਗਦਾ ਤਾਂ ਫਿਰ ਇਹ ਮੁਰਗੀ ਖਾਨਾ ਖੋਲ ਲੈਣ, ਇੰਨੀ ਪੁਲਿਸ ਕਿਉਂ ਲਾਈ ਹੋਈ ਆ? ਹੁਣ ਭਗਵੰਤ ਮਾਨ ਅੱਠ ਸੌ ਬੰਦਾ ਪੁਲਿਸ ਦਾ ਲਈ ਫਿਰਦਾ, ਫਿਰ ਇਹ ਹੁਣ ਮੁਰਗੀ ਖਾਨਾ ਕਿਉਂ ਨਹੀਂ ਖੋਲਦਾ? ਕੱਲ ਇਹਨੇ ਬਕਵਾਸ ਕੀਤਾ ਲੋਕਾਂ ਦੀਆਂ ਜਥੇਬੰਦੀਆਂ ਦੇ ਖਿਲਾਫ, ਪਰ ਆਪ ਦੇ ਲੱਤਾਂ ਭਾਰ ਨਹੀਂ ਝੱਲਦੀਆਂ ਹੁਣ ਇਹਦੀਆਂ। ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀ ਦਾ ਖਿਤਾਬ ਲੈ ਕੇ ਜੰਮਿਆ ਹੋਇਆ ਇਹ। ਆ ਪਿਛਲੇ ਦਿਨਾਂ ਦੇ ਵਿੱਚ ਰੌਲਾ ਗੋਲਾ ਪਾਇਆ ਗਿਆ ਕਿ ਧਰਨਿਆਂ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਪਰ ਸੱਚਾਈ ਉਹਦੇ ਸਿਰ ਚੜ੍ਹ ਕੇ ਬੋਲ ਗਈ। ਭਗਵੰਤ ਮਾਨ ਨੂੰ ਲੋਕਾਂ ਦੀ ਹੁੰਦੀ ਖੱਜਲ ਖੁਆਰੀ ਦਾ ਫਿਕਰ ਨਹੀਂ, ਤੇ ਭਗਵੰਤ ਮਾਨ ਦੇ ਮੂੰਹੋਂ ਨਿਕਲੀਆਂ ਉਹ ਗੱਲਾਂ ਕਿ ਇਹਨਾਂ ਧਰਨਿਆਂ ਕਰਕੇ ਐਮਾਜ਼ੋਨ ਕੰਪਨੀ ਵਾਲੇ ਇੱਥੇ ਆਉਂਦੇ ਨਹੀਂਗੇ। ਹੁਣ ਐਮਾਜ਼ੋਨ ਕੰਪਨੀ ਕੌਣ ਆ? ਐਮਾਜ਼ੋਨ ਕੰਪਨੀ ਆ ਭਰਾਵੋ ਅਮਰੀਕਾ ਦੀ ਇੱਕ ਵੱਡੀ ਕੰਪਨੀ, ਜਿਹਦੇ ਪੰਦਰਾਂ ਕਰੋੜ ਮੁਲਾਜ਼ਮ ਆ, ਜਿਹਦਾ ਦੁਨੀਆ ਦੇ ਬਹੁਤ ਵੱਡੇ ਹਿੱਸੇ ਦੇ ਉੱਤੇ ਵਪਾਰ ਤੇ ਕਬਜ਼ਾ ਹੈ, ਪਰਚੂਨ ਖੇਤਰ ਤੇ ਕਬਜ਼ਾ ਉਹਦਾ, ਔਰ ਜਿਹਦੀ ਇੱਕ ਦਿਨ ਦਾ ਮੁਨਾਫਾ ਸੋਲਾਂ ਸੌ ਕਰੋੜ ਰੁਪਈਆ ਹੈ। ਅਸਲ 'ਚ ਭਗਵੰਤ ਮਾਨ ਦੇ ਢਿੱਡ ਪੀੜ ਇਸ ਗੱਲ ਦੀ ਹੁੰਦੀ ਆ ਕਿ ਆਹ ਜਿਹੜੀਆਂ ਕੰਪਨੀਆਂ ਇਹਨਾਂ ਦਾ ਲੁੱਟ ਜਿਹੜੀ ਇੱਥੇ ਚੱਲ ਰਹੀ ਆ, ਇੱਥੋਂ ਦੀਆਂ ਲੋਕ ਜਥੇਬੰਦੀਆਂ ਉਸ ਲੁੱਟ ਨੂੰ ਨੱਕਾ ਲਾਉਣ ਤੇ ਲੱਗੀਆਂ ਹੋਈਆਂ। ਇਸ ਕਰਕੇ ਲੋਕਾਂ ਦਾ ਫਿਕਰ ਨਹੀਂ। ਜੇ ਲੋਕਾਂ ਦਾ ਫਿਕਰ ਹੋਵੇ ਤਾਂ ਫਿਰ ਲੋਕਾਂ ਨੂੰ ਸੜਕਾਂ ਤੇ ਰੋਲਣ ਵਾਸਤੇ ਮਜਬੂਰ ਨਾ ਕਰੇ। ਇਸ ਲਈ ਭੈਣਾਂ ਤੇ ਭਰਾਵੋ, ਆਪਾਂ ਜਿਹੜੇ ਅਧਿਕਾਰੀ ਕਹਿ ਕੇ ਗਏ ਕਿ ਸਾਨੂੰ ਬੜੀ ਫਿਕਰ ਆ ਤੁਹਾਡੀ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਜੇ ਫਿਕਰ ਆ ਤੁਹਾਨੂੰ ਤਾਂ ਇੱਥੇ ਅਸੀਂ ਰਾਤ ਨੂੰ ਰੁਕਾਂਗੇ ਸੰਕੇਤਕ ਗਿਣਤੀ 'ਚ। ਤੁਸੀਂ ਇੱਥੇ ਲਾਈਟਾਂ ਦਾ ਪ੍ਰਬੰਧ ਕਰਾਓ, ਤੁਸੀਂ ਇੱਥੇ ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਕਰਾਓ, ਤੁਸੀਂ ਇੱਥੇ ਰੁਕਣ ਵਾਲੇ ਮਜ਼ਦੂਰਾਂ ਦੇ ਲਈ ਜੰਗਲ ਪਾਣੀ ਜਾਣ ਦੇ ਵਾਸਤੇ ਟਾਇਲਟਾਂ ਦਾ ਪ੍ਰਬੰਧ ਕਰਾਓ, ਕਿਉਂਕਿ ਕੱਲ ਦੀ ਮੀਟਿੰਗ ਤੈਅ ਹੋਈ ਆ ਤੇ ਇਹਨਾਂ ਦਾ ਹਾਲ ਇਹ ਆ ਕਿ ਜਿਵੇਂ ਪਿਛਲੀਆਂ ਸਰਕਾਰਾਂ ਦੇ ਬਾਰੇ ਅਸੀਂ ਕਹਿੰਦੇ ਰਹੇ ਕਿ ਜੇ ਉਹ ਲੋਕਾਂ ਨੂੰ ਕੁਝ ਮੁੱਠੀ ਦੇ ਵਿੱਚ ਧਰ ਦੇਣ ਤਲੀ ਤੇ ਕੋਈ ਦੇ ਨਹੀਂ ਦੇਣ। ਜੇ ਲੋਕ ਮੁੱਠੀ ਬੰਦ ਨਾ ਕਰਨ ਤਾਂ ਚੱਕਣ ਲੱਗੇ ਮਿੰਟ ਲਾਉਂਦੇ ਆ। ਆ ਜਿਹੜੀ ਕੱਲ ਦੀ ਮੀਟਿੰਗ ਇਹਨਾਂ ਨੇ ਕਹੀ ਆ, ਜੇ ਸਾਡਾ ਇੱਥੇ ਮੋਰਚਾ ਜਾਰੀ ਨਹੀਂ ਰਹਿੰਦਾਗਾ, ਕੱਲ ਦੀ ਮੀਟਿੰਗ ਚੋਂ ਵੀ ਕੁਝ ਨਹੀਂ ਨਿਕਲਣਾ ਭਰਾਵੋ। ਇਸ ਲਈ ਆਪਾਂ ਨੇ ਇੱਥੇ ਰਹਿਣਾ ਏ। ਜਿੰਨੇ ਵੀ ਬੰਦੇ ਭੈਣਾਂ ਸਾਡੇ ਰਹਿ ਸਕਦੇ ਆ, ਉਹਨਾਂ ਨੂੰ ਸੰਕੇਤਕ ਗਿਣਤੀ 'ਚ ਰੱਖਾਂਗੇ ਅਸੀਂ, ਬਾਕੀਆਂ ਨੂੰ ਭੇਜਾਂਗੇ। ਇਸ ਕਰਕੇ ਆਓ ਇਸ ਲੜਾਈ ਨੂੰ ਜਿੱਤ ਤੱਕ ਪਹੁੰਚਾਉਣ ਦਾ ਜਿਗਰਾ ਕਰੀਏ ਤੇ ਆਪਣੇ ਦੁੱਖ ਮੁਸੀਬਤਾਂ ਝੱਲਣ ਦੇ ਵਾਸਤੇ ਤਿਆਰ ਹੋਈਏ। ਰਾਤ ਦੇ ਸਮੇਂ ਦੇ ਵਿੱਚ ਇੱਥੇ ਆਲੇ ਦੁਆਲੇ ਖੇਤ ਹੈਗੇ ਆ, ਇੱਥੇ ਸੱਪ ਸਲੂਤੀਆਂ ਨਿਕਲ ਸਕਦੀਆਂ, ਇੱਥੇ ਕਿਸੇ ਨਾ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਹੈ। ਪਰ ਇਹਦੇ ਲਈ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਜ਼ਿੰਮੇਵਾਰ ਆ, ਕਿਉਂਕਿ ਉਹਨਾਂ ਨੇ ਵਾਅਦੇ ਕਰ ਕਰਕੇ ਸਾਡੇ ਨਾਲ ਕਿੰਨੇ ਵਾਰੀ ਮੀਟਿੰਗਾਂ ਰੱਖ ਰੱਖ ਕੇ ਮੁੱਕਰੇ। ਆਈ ਜਿਹੜੇ ਅਧਿਕਾਰੀ ਦੇ ਨਾਲ ਕੱਲ ਦੀ ਮੀਟਿੰਗ ਤੈਅ ਕਰਵਾਈ ਆ ਇਹਨਾਂ ਨੇ, ਉਹਨੇ ਪਿਛਲੇ ਵਾਰ ਦੋ ਮੀਟਿੰਗਾਂ ਸਾਡੇ ਨਾਲ ਤੈਅ ਕੀਤੀਆਂ। ਸਾਡੀ ਐਕਸ਼ਨ ਕਮੇਟੀ ਦੇ ਆਗੂ ਤੇ ਚੰਦ ਭਾਨ ਦੇ ਮਜ਼ਦੂਰ ਉਹਦੇ ਦਫ਼ਤਰ ਦੇ ਮੂਹਰੇ ਪਹੁੰਚੇ। ਫੋਨ ਆ ਗਿਆ, ਕਹਿੰਦੇ ਜੀ ਡੀਜੀਪੀ ਸਾਹਿਬ ਆ ਰਿਹਾ ਮੋਗੇ, ਡੀਆਈਜੀ ਸਾਹਿਬ ਨੂੰ ਤਾਂ ਉਧਰ ਜਾਣਾ ਜ਼ਰੂਰੀ ਹੋ ਗਿਆ। ਆਇਆਂ ਨਾਲ ਗੱਲ ਨਹੀਂ ਕੀਤੀ। ਦੁਬਾਰਾ ਫੇਰ ਮੀਟਿੰਗ ਰੱਖੀ, ਅਜੇ ਸਾਡੇ ਬੰਦੇ ਰਸਤਿਆਂ 'ਚ ਸੀ। ਦੁਬਾਰਾ ਫੇਰ ਫੋਨ ਆ ਗਿਆ ਕਿ ਡੀਆਈਜੀ ਸਾਹਿਬ ਨੂੰ ਤਾਂ ਹਾਈ ਕੋਰਟ ਦੇ ਵਿੱਚ ਅਚਾਨਕ ਜਾਣਾ ਪੈ ਰਿਹਾ। ਇਸ ਕਰਕੇ ਇੱਥੋਂ ਦਾ ਚਾਹੇ ਐਸਐਸਪੀ ਆ ਚਾਹੇ ਡੀਸੀ ਆ, ਉਹਨਾਂ ਨੇ ਜਿੰਨੀਆਂ ਗੱਲਾਂ ਤੈਅ ਕੀਤੀਆਂ, ਭਾਵੇਂ ਸਾਡੇ ਸੰਘਰਸ਼ ਦੀ ਬਦੌਲਤ ਅਸੀਂ ਕਾਫੀ ਕੁਝ ਹਾਸਲ ਕਰਨ 'ਚ ਕਾਮਯਾਬ ਹੋਏ। ਅਸੀਂ ਇਕਤਾਲੀ ਦੇ ਇਕਤਾਲੀ ਬੰਦੇ ਬਿਨਾਂ ਸ਼ਰਤ ਛਡਾਏ ਆ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ ਸਾਡੀ। ਸਾਡੇ ਬੰਦਿਆਂ ਦੀ ਤਰੀਕ ਨਹੀਂ ਅਸੀਂ ਪੈਣ ਦਿੱਤੀ, ਪਰ ਜਿੰਨਾ ਚਿਰ ਉਹ ਕੋਰਟ ਦੇ ਅੰਦਰ ਪਰਚਾ ਕੈਂਸਲ ਕਰਨ ਦੀ ਰਿਪੋਰਟ ਪੇਸ਼ ਨਹੀਂ ਹੁੰਦੀ ਤੇ ਕੋਰਟ ਮਨਜ਼ੂਰ ਨਹੀਂ ਕਰਦੀ, ਓਨਾ ਚਿਰ ਇਹ ਮੰਗ ਸਾਡੀ ਜਿੱਤ ਅਧੂਰੀ ਆ। ਇਸੇ ਤਰੀਕੇ ਦੇ ਨਾਲ ਉਹ ਪਾਣੀ ਦਾ ਮਸਲਾ, ਨਾਲੀ ਦਾ ਮਸਲਾ ਹੱਲ ਕਰਨ ਦਾ ਡੀਸੀ ਨੇ ਭਰੋਸਾ ਦਿੱਤਾ। ਉਹਦੇ ਲਈ ਕਮੇਟੀ ਬਣਾਉਣ ਦੀ ਗੱਲ ਹੋਈ, ਇੱਥੋਂ ਦੇ ਲੋਕਾਂ ਨੇ ਆਪਦੇ ਬੰਦੇ ਦਿੱਤੇ, ਪਰ ਉਹ ਕਮੇਟੀ ਮੁੜ ਕੇ ਕਿਹੜੀ ਖੱਡ 'ਚ ਵੜ ਗਈ ਉਹ ਸਾਹਮਣੇ ਨਹੀਂ ਆਈਗੀ। ਔਰ ਅਸੀਂ ਸਾਡੇ ਮਜ਼ਦੂਰਾਂ ਨੂੰ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਇੱਕ ਵਾਰੀ ਪੱਚੀ ਪੱਚੀ ਹਜ਼ਾਰ ਰੁਪਏ ਦਾ ਮੁਆਵਜ਼ਾ ਦਿਵਾਉਣ ਦੇ ਵਿੱਚ ਤੇ ਜ਼ਖਮੀਆਂ ਦੇ ਇਲਾਜ ਦਾ ਮੁਆਵਜ਼ਾ ਲੈਣ ਦੇ ਵਿੱਚ ਸਫਲਤਾ ਹਾਸਲ ਕੀਤੀ ਆ।
ਜਿਹੜੇ ਦੋਸ਼ੀਆਂ ਤੇ ਸਾਡੇ ਬਿਆਨ ਦਿੱਤੇ ਆ, ਉਹਨਾਂ ਬਿਆਨਾਂ ਦੇ ਬਾਰੇ ਇਹ ਹਾਈ ਕੋਰਟ ਦੇ ਵਿੱਚ ਕਹਿ ਚੁੱਕੇ ਆ ਕਿ ਅਸੀਂ ਮਜ਼ਦੂਰਾਂ ਦੇ ਬਿਆਨ ਰਿਕਾਰਡ ਕੀਤੇ ਆ। ਜੇ ਭਾਈ ਤੁਸੀਂ ਬਿਆਨ ਰਿਕਾਰਡ ਕੀਤੇ ਆ, ਫਿਰ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਉਹ ਰਿਪੋਰਟ ਅਗਲੀ ਤਿਆਰ ਕਰਕੇ ਉਹਨਾਂ ਦੋਸ਼ੀਆਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾਂਦਾਗਾ? ਅਸਲ ਦੇ ਵਿੱਚ ਇਹ ਹਾਈ ਕੋਰਟ ਨੂੰ ਵੀ ਗੁੰਮਰਾਹ ਕਰਨ ਲੱਗੇ ਹੋਏ ਆ, ਕਿਉਂਕਿ ਗਮਦੂਰ ਦਾ ਅਤੇ ਐਮਐਲਏ ਦਾ ਇੱਥੋਂ ਦੀ ਐਸਐਸਪੀ ਦੇ ਉੱਤੇ ਦਬਾਅ ਹੀ ਇੰਨਾ ਹੈ ਤੇ ਇਹਨਾਂ ਨੂੰ ਭੁਲੇਖਾ ਹੋ ਸਕਦਾ ਹੈ ਕਿ ਸਾਡੀ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਅਸੀਂ ਬਦਲੀ ਕਰਾ ਦਈਏ, ਸਾਨੂੰ ਕੀ ਫਰਕ ਪੈਂਦਾ? ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਇੱਥੋਂ ਪਹਿਲਾਂ ਡੀਸੀ ਬਦਲ ਕੇ ਜਾ ਵੜਿਆ। ਉਹ ਪਹਿਲਾਂ ਮੁਕਤਸਰ ਹੁੰਦਾ ਸੀ ਡੀਸੀ, ਪਰ ਕੁਰਸੀ ਨਹੀਂ ਕਿਤੇ ਗਈ। ਸਾਡਾ ਸਮਝੌਤਾ ਕੁਰਸੀ ਦੇ ਨਾਲ ਆ। ਇਸ ਲਈ ਜਿੰਨਾ ਚਿਰ ਇਹ ਸਾਰੇ ਸਮਝੌਤੇ ਨੂੰ ਇੰਨ ਬਿੰਨ ਲਾਗੂ ਨਹੀਂ ਕੀਤਾ ਜਾਂਦਾ, ਓਨਾ ਚਿਰ ਇਹ ਸਾਡਾ ਸੰਘਰਸ਼ ਅਸੀਂ ਜਾਰੀ ਰੱਖਾਂਗੇ ਔਰ ਇਹਨੂੰ ਆਖਰੀ ਦਮ ਤੱਕ, ਆਖਰੀ ਜਿੱਤ ਤੱਕ ਪਹੁੰਚਾਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।